ਜਿਸ ਤਰ੍ਹਾਂ ਕਿ ਪੰਜਾਬ ਵਿੱਚ ਇੰਨੀ ਦਿਨੀ ਸੰਘਣੀ ਧੁੰਦ ਪੈ ਰਹੀ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਖੰਨਾ ਪੁਲਿਸ ਵੱਲੋਂ ਅੱਜ ਦੋਰਾਹਾ ਦੇ ਵਿੱਚ ਰਿਫਲੈਕਟਰ ਲਗਾਏ ਜਾ ਰਹੇ ਨੇ, ਗੱਡੀਆਂ ਰੋਕ ਕੇ ਰਿਫਲੈਕਟਰ ਲਗਾਏ ਜਾ ਰਹੇ ਨੇ ਅਤੇ ਜੋ ਸਾਈਡਾਂ ਦੇ ਉੱਪਰ ਲੱਗੇ ਹੋਏ ਖੰਭੇ ਵਗੈਰਾ ਉੱਤੇ ਵੀ ਰਿਫਲੈਕਟਰ ਲਾਏ ਜਾ ਰਹੇ ਨੇ। ਡੀਐਸਪੀ ਕਰਮਵੀਰ ਤੂਰ ਇੱਥੇ ਉਚੇਚੇ ਤੌਰ ਤੇ ਪੁੱਜੇ ਹੋਏ ਨੇ ਆਪਣੀ ਟੀਮ ਦੇ ਨਾਲ। ਦੇਖ ਸਕਦੇ ਹੋ ਕਿ ਪੁਲਿਸ ਟੀਮ ਵੱਲੋਂ, ਪੂਰੀ ਟੀਮ ਵੱਲੋਂ ਇਸ ਚੌਂਕ ਉੱਪਰ, ਦੱਖਣੀ ਬਾਈਪਾਸ ਦੇ ਉੱਪਰ ਰਿਫਲੈਕਟਰ ਲਗਾਏ ਜਾ ਰਹੇ ਨੇ।
ਆ ਇੱਧਰ ਦੇਖਿਓ ਜਗਤਾਰ ਸਿੰਘ ਜੀ।
ਮਾਨਯੋਗ ਐਸਐਸਪੀ ਸਾਹਿਬ ਕੇ ਦਿਸ਼ਾ ਨਿਰਦੇਸ਼, ਐਸਐਸਪੀ ਸਾਹਿਬ ਖੰਨਾ ਕੇ ਦਿਸ਼ਾ ਨਿਰਦੇਸ਼ ਤੋਂ ਇੱਕ ਨਾ ਰਿਫਲੈਕਟ ਲਾਉਣ ਦੀ ਮੁਹਿੰਮ ਚਲਾਈ ਗਈ ਹੈ। ਹਰੇਕ ਵਹੀਕਲ ਤੇ ਅਸੀਂ ਚਾਹੁੰਦੇ ਕਿ ਵੀ ਰਿਫਲੈਕਟਰ ਲੱਗੇ। ਸਰਦੀਆਂ ਦਾ ਟਾਈਮ ਹੈ, ਧੁੰਦ ਦਾ ਮੌਸਮ ਹੈ, ਉਹ ਇਹ ਰਿਫਲੈਕਟਰ ਦੂਰ ਤੋਂ ਦਿਖ ਜਾਂਦੇ ਨੇ। ਜਿਵੇਂ ਆਪਾਂ ਕੋਈ ਵੀ ਗੱਡੀ ਆਉਂਦੀ ਹੈ ਦੂਰ ਤੋਂ ਚਮਕ ਕੇ, ਉਹ ਗੱਡੀ ਨੂੰ ਰੋਕ ਵੀ ਲੈਂਦੇ, ਗੱਡੀ ਵੀ ਆਪਣੀ ਧੀਮੀ ਕਰ ਲੈਂਦੇ ਨੇ। ਇਸ ਕਰਕੇ ਰਿਫਲੈਕਟਰ ਹਰੇਕ ਨੂੰ ਜ਼ਰੂਰੀ ਹੈ ਕਿ ਹਰੇਕ ਵਹੀਕਲ ਵਾਲੇ, ਹਰੇਕ ਤੋਂ ਵਾਹਨ ਚਾਲਕ ਤੋਂ ਆਪਾਂ ਬੇਨਤੀ ਕਰਦੇ ਕਿ ਵੀ ਤੁਸੀਂ ਹਰੇਕ ਗੱਡੀ ਤੇ ਰਿਫਲੈਕਟਰ ਲਾ ਕੇ ਚਲੋ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਅੱਜ ਤੁਸੀਂ ਗੁਰਥਲੀ ਪੁਲ ਵਾਲਾ ਜਿਹੜਾ ਚੌਂਕ ਆ ਉੱਥੇ ਖੜੇ ਹੋ, ਪਰ ਇੱਥੇ ਪੁਲਿਸ ਮੁਲਾਜ਼ਮ ਟ੍ਰੈਫਿਕ ਦੇ ਵਿੱਚ ਬਹੁਤ ਕਮੀ ਹੈ, ਅਕਸਰ ਜਾਮ ਲੱਗਦਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਫੋਰਸ ਦੀ ਤਾਂ ਘੱਟ ਹੋਈ ਹੋਈ ਹੈ। ਸਾਡੇ ਕੋਲ 14-15 ਮੁਲਾਜ਼ਮ ਨੇ ਪੂਰੇ ਖੰਨੇ ਡਿਸਟ੍ਰਿਕਟ ਦੇ, ਜਿਸ ਆਪਾਂ ਦੋਰਾਹਾ, ਸਮਰਾਲਾ, ਖੰਨਾ, ਮਾਛੀਵਾੜਾ, ਇਹ ਸਾਰੇ ਕਵਰ ਕਰਦੇ ਨੇ। ਇਸ ਕਰਕੇ ਫੋਰਸ ਦੀ ਘਾਟ ਕਰਕੇ ਥੋੜੀ ਪ੍ਰੋਬਲਮ ਆ ਰਹੀ ਸਾਨੂੰ।
ਸਰ, ਅਕਸਰ ਹੀ ਧੁੰਦ ਦੇ ਮੌਕੇ ਤੇ ਹਾਦਸੇ ਹੁੰਦੇ ਰਹਿੰਦੇ ਨੇ, ਲੋਕ ਗੱਡੀ ਚਾਲਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਰਿਆਂ ਨੂੰ ਇਹ ਕਿ ਵੀ ਇੱਕ ਤਾਂ ਆਪਣੀ ਫੋਗ ਲਾਈਟ ਉਹ ਜਲਾ ਕੇ ਰੱਖੋ, ਸੀਟ ਬੈਲਟ ਲਾ ਕੇ ਰੱਖੋ ਔਰ ਜਿਹੜੀ ਲਾਈਟ ਹੈ ਉਹ ਲੋ ਬੀਮ ਤੇ ਰੱਖੋ, ਜਿਹਦੇ ਆਪਣੀ ਸੁਰੱਖਿਆ ਹੋਊਗੀ ਤੇ ਦੂਜਿਆਂ ਨੂੰ ਵੀ ਇਹਦੇ ਬਾਰੇ ਮਤਲਬ ਉਹ ਹੋਊਗਾ ਕਿ ਵੀ ਜਾਨ ਮਾਲ ਦੀ ਸੁਰੱਖਿਆ ਹੋਊਗੀ।
Thank you.